ਬਿਜਲੀ ਚਮਕਦੀ ਹੈ ਤੇ ਬਿਜਲੀ ਵੀ ਕਈਆਂ ਥਾਵਾਂ ਤੇ ਡਿੱਗ ਸਕਦੀ ਹੈ ਤੇ ਉਹਦੇ ਨਾਲ ਵੀ ਨੁਕਸਾਨ ਹੋ ਸਕਦਾ। ਉਦੋਂ ਲੋਕਾਂ ਨੇ ਹੋ ਸਕਦਾ ਐਮਰਜੈਂਸੀ ਦੇ ਵਿੱਚ ਕਿਸੇ ਨੂੰ ਦੂਜਾ ਪਾਣੀ ਪੀਣਾ ਪਿਆ ਹੋਵੇ ਤੇ ਉਹਦੇ ਨਾਲ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਹੋ ਸਕਦਾ ਹੁਣ ਵੀ ਹੋ ਗਈਆਂ, ਨਹੀਂ ਤੇ ਅਗਲੇ ਕੁਝ ਦਿਨਾਂ 'ਚ ਹੋਣਗੀਆਂ। ਉਹਦੇ ਨਾਲ ਪੇਟ 'ਚ ਦਰਦ ਹੋਏਗੀ, ਕਿਸੇ ਵੇਲੇ ਉਲਟੀਆਂ ਵੀ ਆ ਸਕਦੀਆਂ ਨੇ, ਹੈਜ਼ਾ ਫੈਲ ਸਕਦਾ ਤੇ ਹੈਪੇਟਾਈਟਸ ਹੋ ਸਕਦਾ, ਹੈਪੇਟਾਈਟਸ A and E। ਕਈ ਤਰ੍ਹਾਂ ਦੇ ਹੋਰ ਫੰਗਸ, ਜਿਹੜੀਆਂ ਫੰਗਸ ਦੀਆਂ ਇਨਫੈਕਸ਼ਨਾਂ ਨੇ, ਉਹ ਵੀ ਕੁਝ ਦਿਨਾਂ ਬਾਅਦ ਹੀ ਪਤਾ ਲੱਗਣੀਆਂ ਜਿਹੜੀਆਂ ਚਮੜੀ ਦੇ ਉੱਤੇ ਹੋਣਗੀਆਂ। ਖਾਸ ਕਰਕੇ ਔਰਤਾਂ ਦੇ ਵਿੱਚ ਜਿਵੇਂ ਕਿਸੇ ਨੂੰ ਮਾਹਵਾਰੀ ਦੇ ਦੌਰਾਨ ਬਲੱਡ ਵਗੈਰਾ ਆਉਂਦਾ ਤੇ ਉਹਦੇ ਵਿੱਚ ਜਿਹੜੀ ਪਰਸਨਲ ਹਾਈਜੀਨ ਇਸ ਤਰ੍ਹਾਂ ਦੇ ਸਿਚੁਏਸ਼ਨ ਦੇ ਵਿੱਚ ਨਹੀਂ ਰੱਖੀ ਜਾ ਸਕਦੀ, ਉਹਦੇ ਨਾਲ ਵੀ ਇਸ ਤਰ੍ਹਾਂ ਦੀਆਂ ਕਈ ਤਰ੍ਹਾਂ ਦੀਆਂ ਪ੍ਰੋਬਲਮਸ ਆਉਂਦੀਆਂ ਨੇ। ਇਹ ਪੂਰੇ ਪੂਰੇ ਪੰਜਾਬ ਆਪਾਂ ਕਹਾਂਗੇ, ਲਹਿੰਦੇ ਪੰਜਾਬ 'ਚ ਵੀ ਉੱਦਾਂ ਹੀ ਆ, ਚੜ੍ਹਦੇ ਪੰਜਾਬ 'ਚ ਵੀ ਉੱਦਾਂ ਹੀ ਆ, ਨਾਲ ਲੱਗਦੇ ਜੰਮੂ ਕਸ਼ਮੀਰ।
ਸਮੱਸਿਆ ਜਿਹੜੀ ਹੋਰ ਆ ਵੀ ਰਹੀ ਹੈ ਤੇ ਅਗਲੇ ਪਾਸੇ ਦਿਸ ਵੀ ਰਹੀ ਹੈ, ਉਹ ਹੈ ਕਿ ਜਦੋਂ ਪਾਣੀ ਕਿਤੇ ਖਲੋ ਜਾਂਦਾ ਹੈ, ਉਹ ਸਮੈਲ ਮਾਰ ਜਾਂਦਾ ਹੈ, ਕਈ ਤਰ੍ਹਾਂ ਦੇ ਬੈਕਟੀਰੀਆ ਪੈਦਾ ਹੋ ਜਾਂਦੇ ਨੇ ਉਹਨਾਂ ਦੇ ਵਿੱਚ ਤੇ ਉਹ ਪਾਣੀ ਹੈ ਜਿਹੜਾ ਬਿਮਾਰੀਆਂ ਨੂੰ ਵੀ ਸੱਦਾ ਦਿੰਦਾ ਹੈ। ਇੱਥੋਂ ਤੱਕ ਕਿ ਹੁਣ ਜਿਹੜਾ ਬੋਰਾਂ ਦੇ ਵਿੱਚ ਪਾਣੀ ਆ, ਉਹ ਵੀ ਇਹ ਹੜ੍ਹਾਂ ਦਾ ਪਾਣੀ ਮਿਕਸ ਹੁੰਦਾ ਨਜ਼ਰ ਆ ਰਿਹਾ ਹੈ। ਜ਼ਮੀਨ ਦੇ ਕੁਛ ਹੱਦ ਤੱਕ ਪਾਣੀ ਇਹ ਰਿਸਿਆ ਵੀ ਹੋਵੇਗਾ ਤੇ ਲੋਕਾਂ ਦੇ ਜਿਹੜੇ ਪੀਣ ਵਾਲੇ ਸਰੋਤ ਨੇ, ਉਹ ਵੀ ਪ੍ਰਭਾਵਿਤ ਹੋਏ ਨੇ। ਡਾਕਟਰ ਬਲ ਸਾਡੇ ਨਾਲ ਮੌਜੂਦ ਨੇ। ਬਲ ਸਾਹਿਬ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਖਤਰੇ ਪੈਦਾ ਹੋ ਸਕਦੇ ਨੇ ਇਸ ਖੜੇ ਹੋਏ ਪਾਣੀ ਦੇ ਨਾਲ, ਕਿਉਂਕਿ ਤੁਸੀਂ ਸਿਆਸੀ ਤੌਰ ਦੇ ਉੱਤੇ ਵੀ ਪੂਰੀ ਸੂਝ-ਬੂਝ ਰੱਖਦੇ ਹੋ ਤੇ ਜਿਹੜਾ ਤੁਹਾਡਾ ਫੀਲਡ ਹੈ, ਕਿੱਤਾ ਹੈ, ਉਹ ਡਾਕਟਰੀ ਨਾਲ ਜੁੜਿਆ ਹੋਇਆ, ਤਾਂ ਕੀ ਲੱਗਦਾ ਹੈ ਕਿ ਕਿਸ ਤਰ੍ਹਾਂ ਦੀਆਂ ਔਕੜਾਂ ਦਾ ਲੋਕਾਂ ਨੂੰ ਸਿਹਤ ਪੱਖੋਂ ਸਾਹਮਣਾ ਕਰਨਾ ਪੈ ਸਕਦਾ ਹੈ?
ਦੇਖੋ ਜੀ, ਇਸ ਤਰ੍ਹਾਂ ਦੀ ਸਥਿਤੀ ਜਿਹੜੀ ਬਣੀ ਹੜ੍ਹਾਂ ਦੇ ਨਾਲ, ਇਹਦੇ ਵਿੱਚ ਜਿਹੜੀਆਂ ਸਿਹਤ ਦੀਆਂ ਸਮੱਸਿਆਵਾਂ ਨੇ ਉਹ ਬਿਮਾਰੀਆਂ ਤੇ ਹੈ ਹੀ ਨੇ, ਦੂਸਰੀਆਂ ਮਨੋਰੋਗ ਬਿਮਾਰੀਆਂ ਵੀ ਹੋ ਜਾਂਦੀਆਂ ਨੇ। ਤੇ ਛੋਟੀ ਜਿਹੀ ਗੱਲ ਪਹਿਲਾਂ ਮੈਂ ਕਰਾਂਗਾ ਕਿ ਜਿਵੇਂ ਬੱਦਲ ਗੱਜਦਾ, ਬਿਜਲੀ ਚਮਕਦੀ ਹੈ ਤੇ ਬਿਜਲੀ ਵੀ ਕਈਆਂ ਥਾਵਾਂ ਤੇ ਡਿੱਗ ਸਕਦੀ ਹੈ ਤੇ ਉਹਦੇ ਨਾਲ ਵੀ ਨੁਕਸਾਨ ਹੋ ਸਕਦਾ। ਪਰਸੋਂ ਧੁੱਪ ਲੱਗੀ ਸੀ ਔਰ ਕੱਲ ਸਾਡੇ ਇੱਥੇ ਬਹੁਤ ਬਾਰਿਸ਼ ਹੋਈ ਆ ਔਰ ਕੱਲ ਬਿਜਲੀ ਵੀ ਇੰਨੇ ਜ਼ੋਰ ਜ਼ੋਰ ਦੀ ਗਰਜੀ ਆ, ਮੇਰਾ ਖਿਆਲ ਕਿਤੇ ਬਿਜਲੀ ਜ਼ਰੂਰ ਪਈ ਹੋਏਗੀ। ਤੇ ਦੂਸਰੇ ਪਾਸੇ ਸੱਟਾਂ ਲੱਗ ਜਾਂਦੀਆਂ ਲੋਕਾਂ ਨੂੰ, ਕਈ ਵਾਰੀ ਲੋਕ ਥੱਲੇ ਕੋਠਿਆਂ ਤੇ ਬੈਠੇ ਨੇ ਤੇ ਉੱਪਰੋਂ ਛੱਤ ਡਿੱਗ ਪੈਂਦੀ ਆ ਤੇ ਉਹਦੇ ਨਾਲ ਕੋਈ ਬਾਲੇ ਟੁੱਟਦੇ ਨੇ ਜਾਂ ਕੋਈ ਉਹਦੇ ਨਾਲ ਜਿਹੜੀ ਇੰਜਰੀ ਹੋ ਸਕਦੀ ਆ। ਬਾਕੀ ਅੱਗੋਂ ਆ ਗਈ ਬਿਮਾਰੀਆਂ ਦੀ ਗੱਲ, ਜਿਵੇਂ ਬਹੁਤ ਸਾਰਾ ਪਾਣੀ ਇਕੱਠਾ ਹੋ ਗਿਆ, ਜਿੱਥੇ ਡੰਗਰ ਬੱਝੇ ਨੇ ਉੱਥੋਂ ਦਾ ਪਾਣੀ ਜਾਂ ਤਬੇਲਿਆਂ ਦਾ ਜਾਂ ਹੋਰ ਜਿਹੜੇ ਗੰਦਾ ਪਾਣੀ ਕਹਿ ਲਓ, ਉਹ ਸਾਰਾ ਜਿਹੜਾ ਉਹ ਦੂਜੇ ਪਾਣੀ ਨਾਲ ਮਿਕਸ ਹੋ ਜਾਂਦਾ। ਭਾਵੇਂ ਲੋਕ ਕੋਸ਼ਿਸ਼ ਕਰ ਰਹੇ ਨੇ ਉੱਥੇ ਦਾਨ ਦੇ ਕੇ ਪਾਣੀ ਜਿਹੜਾ ਸਾਫ਼ ਪਾਣੀ ਮਿਲ ਰਿਹਾ, ਪਰ ਸ਼ੁਰੂ ਸ਼ੁਰੂ ਦੇ ਵਿੱਚ ਜਦੋਂ ਨਹੀਂ ਮਿਲਿਆ, ਉਦੋਂ ਲੋਕਾਂ ਨੇ ਹੋ ਸਕਦਾ ਐਮਰਜੈਂਸੀ ਦੇ ਵਿੱਚ ਕਿਸੇ ਨੂੰ ਦੂਜਾ ਪਾਣੀ ਪੀਣਾ ਪਿਆ ਹੋਵੇ ਤੇ ਉਹਦੇ ਨਾਲ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਹੋ ਸਕਦਾ ਹੁਣ ਵੀ ਹੋ ਗਈਆਂ, ਨਹੀਂ ਤੇ ਅਗਲੇ ਕੁਝ ਦਿਨਾਂ 'ਚ ਹੋਣਗੀਆਂ। ਇਹਦੇ ਵਿੱਚ ਹੈਗੀਆਂ ਨੇ ਜੀ ਡਾਇਰੀਆ, ਡਿਸੈਂਟਰੀ, ਜਿਹਨੂੰ ਅਸੀਂ ਕਹਿੰਦੇ ਆ ਵੀ ਪੇਚਿਸ਼ ਦੀ ਬਿਮਾਰੀ, ਉਹਦੇ ਨਾਲ ਪੇਟ 'ਚ ਦਰਦ ਹੋਏਗੀ, ਕਿਸੇ ਵੇਲੇ ਉਲਟੀਆਂ ਵੀ ਆ ਸਕਦੀਆਂ ਨੇ, ਹੈਜ਼ਾ ਫੈਲ ਸਕਦਾ ਤੇ ਹੈਪੇਟਾਈਟਸ ਹੋ ਸਕਦਾ, ਹੈਪੇਟਾਈਟਸ ਏ ਐਂਡ ਈ, ਇਹ ਕਿਸਮ ਹੈਗੇ ਨੇ ਹੈਪੇਟਾਈਟਸ ਦੀਆਂ, ਇਹ ਵੀ ਕੁਝ ਦਿਨਾਂ ਦੇ ਬਾਅਦ ਪਤਾ ਲੱਗੇਗਾ। ਉਸ ਤੋਂ ਬਾਅਦ ਕਈ ਤਰ੍ਹਾਂ ਦੇ ਹੋਰ ਫੰਗਸ, ਜਿਹੜੀਆਂ ਫੰਗਸ ਦੀਆਂ ਇਨਫੈਕਸ਼ਨਾਂ ਨੇ, ਉਹ ਵੀ ਕੁਝ ਦਿਨਾਂ ਬਾਅਦ ਹੀ ਪਤਾ ਲੱਗਣੀਆਂ, ਜਿਹੜੀਆਂ ਚਮੜੀ ਦੇ ਉੱਤੇ ਹੋਣਗੀਆਂ। ਤੇ ਇਹ ਜਿਹੜੀਆਂ ਸਾਰੀਆਂ ਬਿਮਾਰੀਆਂ ਨੇ ਇਹਨਾਂ ਦਾ ਤੇ ਕੁਝ ਦਿਨਾਂ ਬਾਅਦ ਪਤਾ ਲੱਗਣਾ। ਔਰ ਉਸ ਤੋਂ ਬਾਅਦ ਜਦੋਂ ਪਾਣੀ ਕਾਫੀ ਲੱਥ ਜਾਏਗਾ, ਜਿੱਥੇ ਪਾਣੀ ਖੜਾ ਰਹੇਗਾ ਉਹਦੇ ਉੱਤੇ ਫਿਰ ਮੱਛਰ ਆਉਣਗੇ, ਮੱਛਰਾਂ ਦੇ ਨਾਲ ਮਲੇਰੀਆ, ਡੇਂਗੂ ਤੇ ਚਿਕਨਗੁਨੀਆ, ਇਹ ਬਿਮਾਰੀਆਂ ਇਹ ਵੀ ਮਹੀਨੇ ਡੇਢ ਮਹੀਨੇ ਦੇ ਵਿੱਚ ਵਿੱਚ ਪਤਾ ਲੱਗਣਗੀਆਂ ਕਿ ਕਿੰਨੀਆਂ ਕੁ ਬਿਮਾਰੀਆਂ ਇੱਥੋਂ ਪੈਦਾ ਹੁੰਦੀਆਂ ਨੇ। ਸੋ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ, ਸਾਨੂੰ ਵੈਸੇ ਤੇ ਲੋਕਾਂ ਨੂੰ ਪਹਿਲਾਂ ਵੀ ਪਤਾ ਹੀ ਹੈ, ਪਰ ਹੁਣ ਵੀ ਇਹਨਾਂ ਦਾ ਹੋਰ ਪਰਹੇਜ਼ ਵੀ ਕਰਨ ਦੀ ਲੋੜ ਹੈ। ਮੈਂ 2 ਤਰੀਕ ਨੂੰ, 3 ਤਰੀਕ ਨੂੰ ਅੰਮ੍ਰਿਤਸਰ ਜਾ ਕੇ ਆਇਆ, ਉੱਥੇ ਦੇਖਿਆ ਮੈਂ ਇੱਕ ਹੈਲਥ ਨਾਲ ਤੇ ਮੈਂ ਨਹੀਂ ਗੱਲ ਕਰਾਂਗਾ, ਬਿਆਸ ਪੁਲ ਦੇ ਉੱਤੇ ਸਾਨੂੰ 1 ਘੰਟਾ ਲੱਗਾ ਕਿਉਂਕਿ ਉੱਥੇ ਉਹ ਮੂਰਤੀਆਂ ਤਾਰਨ ਵਾਲਿਆਂ ਨੇ ਟ੍ਰੈਫਿਕ ਜਾਮ ਕੀਤਾ ਸੀਗਾ। ਉਹ ਇੱਦਾਂ ਦੀਆਂ ਗੱਲਾਂ ਨੂੰ ਸਰਕਾਰਾਂ ਨੂੰ ਚਾਹੀਦਾ ਕਿ ਇਹਨਾਂ ਦਿਨਾਂ 'ਚ ਜਦੋਂ ਕਿ ਪੁਲ ਨੂੰ ਆਪਣੇ ਆਪ ਨੂੰ ਖਤਰਾ, ਉਹਦੇ ਉੱਤੇ ਕਿੰਨਾ ਵੇਟ ਪਿਆ ਸੀਗਾ, ਤੇ ਉਹ ਚਾਹੀਦਾ ਕਿ ਇਹਨਾਂ ਚੀਜ਼ਾਂ ਤੋਂ ਪਰਹੇਜ਼ ਕਰਨ ਵਾਸਤੇ ਕੋਈ ਆਰਡਰ ਪਾਸ ਕਰ ਦੇਣ ਕਿ ਇਸ ਤਰ੍ਹਾਂ ਦੀਆਂ ਚੀਜ਼ਾਂ ਬੰਦ ਹੋਣ। ਬਾਕੀ ਜਿਹੜਾ ਅੰਮ੍ਰਿਤਸਰ ਦੇ ਰਮਦਾਸ ਏਰੀਆ, ਅਜਨਾਲੇ ਦੇ ਲੋਕ ਸਾਨੂੰ ਮਿਲੇ ਨੇ, ਉੱਥੇ ਅਸੀਂ 2 ਦਿਨ ਰਹਿ ਕੇ ਆਏ ਅੰਮ੍ਰਿਤਸਰ, ਕਿ ਬਹੁਤ ਮਾੜਾ ਹਾਲ ਹੈ। ਉੱਦਾਂ ਵੈਸੇ ਜੀਟੀ ਰੋਡ ਚੱਲ ਰਿਹਾ ਸੀਗਾ। ਤੇ ਜਿਹੜੀਆਂ ਬਾਕੀ ਬਿਮਾਰੀਆਂ ਦੀ ਗੱਲ ਆਪਾਂ ਜਿਵੇਂ ਪਹਿਲਾਂ ਕੀਤੀ ਆ, ਉਹਦੇ ਵਿੱਚ ਇਹ ਹੈਗਾ ਕਿ ਇਕੱਲੀਆਂ ਇਹ ਬਿਮਾਰੀਆਂ ਤੇ ਹੈਗੀਆਂ ਨੇ, ਬਾਕੀ ਜਿਹੜੀ ਹਾਈਜੀਨ, ਪਰਸਨਲ ਹਾਈਜੀਨ, ਜਿਹੜੇ ਲੋਕ ਰੋਜ਼ ਨਹਾਉਣ ਧੋਣ ਦੇ ਆਦੀ ਨੇ, ਸਾਰੇ ਲੋਕ ਅੱਜ ਕੱਲ੍ਹ ਬੜਾ ਧਿਆਨ ਰੱਖਦੇ ਨੇ, ਖਾਸ ਕਰਕੇ ਔਰਤਾਂ ਦੇ ਵਿੱਚ ਜਿਵੇਂ ਕਿਸੇ ਨੂੰ ਮਾਹਵਾਰੀ ਦੇ ਦੌਰਾਨ ਬਲੱਡ ਵਗੈਰਾ ਆਉਂਦਾ ਤੇ ਉਹਦੇ ਵਿੱਚ ਜਿਹੜੀ ਪਰਸਨਲ ਹਾਈਜੀਨ ਇਸ ਤਰ੍ਹਾਂ ਦੇ ਸਿਚੁਏਸ਼ਨ ਦੇ ਵਿੱਚ ਨਹੀਂ ਰੱਖੀ ਜਾ ਸਕਦੀ, ਉਹਦੇ ਨਾਲ ਵੀ ਇਸ ਤਰ੍ਹਾਂ ਦੀਆਂ ਕਈ ਤਰ੍ਹਾਂ ਦੀਆਂ ਪ੍ਰੋਬਲਮਸ ਆਉਂਦੀਆਂ ਨੇ। ਔਰ ਮੈਂ ਬੜੇ ਸੁਣਿਆ ਚੰਗੀ ਤਰ੍ਹਾਂ ਜਿਹੜੇ ਲੋਕੀ ਦਾਨੀ ਲੋਕ ਨੇ, ਉਹਦੇ 'ਚ ਬੜੇ ਸੂਝਵਾਨ ਤੇ ਬੜੇ ਦੂਰਅੰਦੇਸ਼ੀ ਵਾਲੇ ਲੋਕ ਨੇ, ਉਹਨਾਂ ਨੇ ਕਿਹਾ ਕਿ ਅਸੀਂ ਇਸ ਤਰ੍ਹਾਂ ਦੀਆਂ ਚੀਜ਼ਾਂ ਵੀ ਔਰਤਾਂ ਵਾਸਤੇ ਅਸੀਂ ਸਪਲਾਈ ਕਰਾਂਗੇ ਜਿਹਦੇ ਨਾਲ ਉਹ ਆਪਣੀ ਪਰਸਨਲ ਹਾਈਜੀਨ ਰੱਖ ਸਕਣ। ਤੇ ਹੋਰ ਜਿਹੜੇ ਕੁਝ ਅਗਲੇ ਆਉਣ ਵਾਲੇ ਦਿਨ ਨੇ ਉਹਨਾਂ 'ਚ ਪਤਾ ਲੱਗਣਾ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਦੀਆਂ ਬਿਮਾਰੀਆਂ ਫੈਲਦੀਆਂ ਨੇ। ਉਹਦੇ ਵਿੱਚ ਇਹ ਹੈ ਕਿ ਮੈਂ ਦੇਖਿਆ ਉੱਥੇ ਅੰਮ੍ਰਿਤਸਰ ਦੇ ਸ਼ਹਿਰ ਦੇ ਵਿੱਚ ਵੀ ਕਾਫੀ ਟੀਮਾਂ ਜਾ ਰਹੀਆਂ ਸੀ ਹੈਲਥ ਡਿਪਾਰਟਮੈਂਟ ਦੀਆਂ, ਸਰਕਾਰੀ ਵੀ ਕੁਝ ਹੋਣਗੀਆਂ, ਪਰ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਉਹਨਾਂ ਨੇ ਉਹ ਦਵਾਈਆਂ ਵਗੈਰਾ ਲੈ ਕੇ, ਔਰ ਜਿੱਥੇ ਮੇਰਾ ਉੱਥੇ ਘਰ ਹੈਗਾ, ਜਿੱਥੇ ਸਾਡੀ ਕਲੋਨੀ ਆ, ਉਹਦੇ ਵਿੱਚੋਂ ਵੀ 2-3 ਟਰੱਕ ਭਰ ਕੇ ਉਹਨਾਂ ਨੇ ਦਵਾਈਆਂ ਵੀ ਲੈ ਕੇ ਗਏ, ਹੋਰ ਬਾਕੀ ਰਾਹਤ ਸਮੱਗਰੀ ਲੈ ਕੇ ਗਏ ਜਾ ਰਹੇ ਸੀ। ਤੇ ਹੈਲਥ ਦੇ EMPLOYEES ਦੇ ਨਾਲ ਜਾਂਦੇ, ਨਰਸਸ ਜਾਂ ਡਾਕਟਰਸ ਤੇ ਹੋਰ ਜਿਹੜੇ ਅਸਿਸਟੈਂਟ ਵਗੈਰਾ, ਤੇ ਉਹ ਉੱਥੇ ਜਾ ਕੇ ਅਜਨਾਲੇ ਵਾਲੀ ਸਾਈਡ ਤੇ ਗਏ ਸੀ ਉਹ ਉੱਧਰ, ਕਿਉਂਕਿ ਬਹੁਤ ਜ਼ਿਆਦਾ ਮਾੜਾ ਹਾਲ ਆ। ਔਰ ਇਹ ਜਿਹੜਾ ਹਾਲ ਹੈਗਾ ਇਸ ਤਰ੍ਹਾਂ ਦਾ, ਇਹ ਪੂਰੇ ਪੂਰੇ ਪੰਜਾਬ ਆਪਾਂ ਕਹਾਂਗੇ ਕਿ ਲਹਿੰਦੇ ਪੰਜਾਬ 'ਚ ਵੀ ਉੱਦਾਂ ਹੀ ਆ, ਚੜ੍ਹਦੇ ਪੰਜਾਬ 'ਚ ਵੀ ਉੱਦਾਂ ਹੀ ਆ, ਨਾਲ ਲੱਗਦੇ ਜੰਮੂ ਕਸ਼ਮੀਰ ਤੇ ਹਿਮਾਚਲ ਪ੍ਰਦੇਸ਼ ਵਿੱਚ ਵੈਸੇ ਹੀ ਪਹਾੜੀਆਂ ਡਿੱਗਦੀਆਂ ਨੇ ਤੇ ਉਹਦੇ ਨਾਲ ਸੱਟਾਂ ਵੀ ਲੱਗਦੀਆਂ ਨੇ ਤੇ ਲੋਕੀ ਜਿਹੜੇ ਨੇ ਉਹ ਉਹਨਾਂ ਨੂੰ ਇੰਜਰੀਜ਼ ਹੁੰਦੀਆਂ ਨੇ ਤੇ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਸਾਰੇ ਪਾਸੇ ਨੇ। ਪਰ ਬਹੁਤ ਵਧੀਆ ਸਮਾਜ ਸੇਵੀ ਸੰਸਥਾਵਾਂ ਕੰਮ ਕਰ ਰਹੀਆਂ ਨੇ ਤੇ ਉਹਨਾਂ ਨੂੰ ਸਭ ਸਮੱਗਰੀ ਪਹੁੰਚਾਈ ਜਾ ਰਹੀ ਆ, ਇਨਕਲੂਡਿੰਗ ਦਵਾਈਆਂ ਐਂਡ ਹੈਲਥ ਕਾਮੇ ਜਿਹੜੇ ਨੇ ਉਹ ਜਾ ਰਹੇ ਨੇ ਉੱਥੇ।
ਜੀ ਬਿਲਕੁਲ ਬਲ ਸਾਹਿਬ, ਸਰਕਾਰ ਵੱਲੋਂ, ਸਿਹਤ ਮਹਿਕਮੇ ਵੱਲੋਂ ਅਜਿਹੇ ਉਪਰਾਲੇ ਕੀਤੇ ਜਾ ਰਹੇ ਨੇ। ਵੱਖ-ਵੱਖ ਥਾਵਾਂ ਦੇ ਉੱਤੇ ਰਾਹਤ ਕੈਂਪ ਨੇ, ਉਹਨਾਂ ਦੇ ਵਿੱਚ ਵੀ ਮੈਡੀਕਲ ਦੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ। ਕੁਝ NGOs ਵੀ ਆਪਣੇ ਪੱਧਰ ਦੇ ਉੱਤੇ ਅਜਿਹੇ ਕੰਮ ਕਰ ਰਹੀਆਂ ਨੇ, ਉਹਨਾਂ ਵੱਲੋਂ ਵੀ ਰਾਹਤ ਕੈਂਪਾਂ ਦੇ ਨਾਲ-ਨਾਲ ਦਵਾਈਆਂ ਵਗੈਰਾ ਜਾਂ ਮੁੱਢਲੀਆਂ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ, ਮੱਛਰਦਾਨੀਆਂ ਹੋ ਗਈਆਂ ਜਾਂ ਫਿਰ ਓਡੋਮੋਸ ਵਗੈਰਾ ਹੋ ਗਏ, ਉਹ ਦਿੱਤੇ ਜਾ ਰਹੇ ਨੇ ਤਾਂ ਜੋ ਲੋਕ ਆਪਣਾ ਬਚਾਅ ਜ਼ਰੂਰ ਕਰ ਸਕਣ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।